ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਕਹਾਣੀ ਇੱਕ ਇਹੋ ਜਿਹੇ ਅਮੀਰ ਮੁੰਡੇ ਦੀ ਕਹਾਣੀ ਆ, ਤੁਸੀਂ ਸੋਚਣ ਲਈ ਮਜਬੂਰ ਹੋਵੋਗੇ ਕਿ ਵਾਕਿਆ ਹੀ ਅਮੀਰ ਘਰਾਂ ਦੇ ਮੁੰਡੇ ਵੀ ਇੰਨੇ ਸਮਝਦਾਰ, ਸੁਲਝੇ ਹੋਏ ਹੋ ਸਕਦੇ ਆ। ਸਾਡੇ ਸਮਾਜ ਦੇ ਵਿੱਚ ਅਸੀਂ ਅਕਸਰ ਗੱਲ ਕਰਦੇ ਹਾਂ ਕਿ ਜਿਹੜੇ ਅਮੀਰ ਮੁੰਡੇ ਹੁੰਦੇ ਆ, ਉਹਨਾਂ ਦੇ ਵਿੱਚ ਘਮੰਡ ਹੁੰਦਾ। ਅਮੀਰ ਲੋਕ ਆ ਜਿਹੜੇ, ਉਹ ਗਰੀਬ ਦਾ ਦੁੱਖ ਦਰਦ ਨਹੀਂ ਸਮਝਦੇ। ਉਹਨਾਂ ਨਾਲ ਰਿਸ਼ਤੇ ਨਿਭਾਉਣਾ ਤਾਂ ਬਹੁਤ ਵੱਡੀ ਗੱਲ ਹੋ ਜਾਂਦੀ ਆ। ਪਰ ਦੁਨੀਆ ਤੇ ਇਹੋ ਜਿਹੇ ਲੋਕ ਹੈਗੇ ਆ, ਭਾਵੇਂ ਕਿ ਘੱਟ ਹੋਣ, 1% ਹੋਣ, 2% ਹੋਣ, ਪਰ ਅਸੀਂ ਸਾਰੀ ਕਾਇਨਾਤ ਨੂੰ, ਸਾਰੀ ਸ੍ਰਿਸ਼ਟੀ ਨੂੰ ਤੇ ਸਾਰੀ ਦੁਨੀਆ ਨੂੰ ਇੱਕੋ ਜਿਹਾ ਨਹੀਂ ਕਹਿ ਸਕਦੇ। ਵਰਿੰਦਰ ਆਪਣੇ ਮਾਂ-ਪਿਓ ਦਾ ਇਕਲੌਤਾ ਪੁੱਤਰ ਆ। ਵਰਿੰਦਰ ਜਦੋਂ ਜਨਮ ਹੋਇਆ ਵਰਿੰਦਰ ਦਾ, ਤਾਂ ਉਹਦੇ ਪਿਓ ਕੋਲ ਬਹੁਤ ਪੈਸਾ ਸੀ। ਉਹਦਾ ਪਿਓ ਬੜਾ ਮਿਹਨਤੀ ਸੀ ਤੇ ਬੜਾ ਵੱਡਾ ਉਹਦਾ ਬਿਜ਼ਨਸ ਸੀ। ਵਰਿੰਦਰ ਵੱਡਾ ਹੋਇਆ, ਉਹਨੂੰ ਜਨਮ ਤੋਂ ਹੀ ਹਰ ਇੱਕ ਸਹੂਲਤ ਮਿਲੀ। ਜਦੋਂ ਵਰਿੰਦਰ ਆਪਣੀ ਪੜ੍ਹਾਈ ਪੂਰੀ ਕਰਦਾ ਤੇ ਉਹ ਸੋਚਦਾ ਵੀ ਮੈਂ ਛੋਟਾ ਹੁੰਦਾ ਜਦੋਂ ਦਾ ਹਨਾ, ਉਦੋਂ ਤੋਂ ਹੀ ਮੈਂ ਅਮੀਰੀ ਵੇਖੀ ਆ, ਵੀ ਬਹੁਤ ਸਾਰੇ ਲੋਕ ਆ ਜਿਹੜੇ ਟਰੇਨ ਦੇ ਵਿੱਚ ਸਫ਼ਰ ਕਰਦੇ ਆ, ਬੱਸਾਂ ਦੇ ਵਿੱਚ ਸਫ਼ਰ ਕਰਦੇ ਆ। ਮੈਂ ਹਮੇਸ਼ਾ ਗੱਡੀ ਦੇ ਵਿੱਚ ਹੀ ਸਫ਼ਰ ਕਰਦਾ, ਵੀ ਮੇਰਾ ਜੀਅ ਕਰਦਾ ਵੀ ਮੈਂ ਦੂਜੇ ਲੋਕਾਂ ਦੀ ਤਰ੍ਹਾਂ ਟਰੇਨ ਦੇ ਵਿੱਚ, ਬੱਸ ਦੇ ਵਿੱਚ ਸਫ਼ਰ ਕਰਕੇ ਵੇਖਾਂ। ਤੇ ਇੱਕ ਦਿਨ ਉਹ ਆਪਣੇ ਪਾਪਾ ਨੂੰ ਕਹਿੰਦਾ ਕਿ ਪਾਪਾ, ਮੈਂ ਦਿੱਲੀ ਜਾਣਾ ਚਾਹੁੰਦਾ। ਤੇ ਉਹਦੇ ਪਾਪਾ ਕਹਿੰਦੇ ਕਿ ਪੁੱਤਰ, ਤੈਨੂੰ ਦਿੱਲੀ ਜਾਣ ਦੀ ਕੀ ਲੋੜ ਪੈ ਗਈ? ਕਹਿੰਦਾ ਮੈਂ ਦਿੱਲੀ ਕਿਸੇ ਕੰਮ ਲਈ ਨਹੀਂ ਜਾਣਾ ਚਾਹੁੰਦਾ, ਮੈਂ ਟਰੇਨ ਦਾ ਸਫ਼ਰ ਕਰਨਾ ਚਾਹੁੰਦਾ। ਉਹ ਕਹਿੰਦਾ ਦੇਖ ਪੁੱਤ, ਗਰੀਬ ਲੋਕ ਕਰਦੇ ਆ ਟਰੇਨ ਦੇ ਵਿੱਚ ਤਾਂ ਸਫ਼ਰ, ਤੈਨੂੰ ਕਾਹਦੀ ਕਮੀ ਆ? ਤੂੰ ਦੱਸ ਗੱਡੀ ਕਿਹੜੀ ਲੈ ਕੇ ਜਾਣੀ ਆ, ਡਰਾਈਵਰ ਨੂੰ ਲੈ ਜਾ। ਉਹ ਕਹਿੰਦਾ ਨਹੀਂ ਪਾਪਾ, ਗਰੀਬ ਆ ਜਿਹੜੇ ਉਹ ਹਾਲਾਤਾਂ ਦੇ ਮਾਰੇ ਹੋਏ ਕਹਿ ਲਓ ਵੀ ਹਰ ਇੱਕ ਦਾ ਹਨਾ ਅਮੀਰ ਬਣਨ ਨੂੰ ਦਿਲ ਕਰਦਾ, ਆਪਾਂ ਨੂੰ ਇੱਦਾਂ ਨਹੀਂ ਸੋਚਣਾ ਚਾਹੀਦਾ, ਵੀ ਮੈਂ ਉਹਨਾਂ ਲੋਕਾਂ ਵਾਂਗ ਜੀ ਕੇ ਵੇਖਣਾ ਚਾਹੁੰਦਾ। ਚਲੋ ਉਹਦੇ ਪਾਪਾ ਕਹਿੰਦੇ ਵੀ ਠੀਕ ਆ ਪੁੱਤ, ਤੇਰੀ ਮਰਜ਼ੀ ਆ, ਪਰ ਇੰਨੀ ਗਰਮੀ ਦੇ ਵਿੱਚ ਤੂੰ ਟ੍ਰੇਨ 'ਚ ਸਫ਼ਰ ਕਰੇਗਾ, ਤੂੰ ਤਾਂ ਕੁਮਲਾ ਜਾਏਗਾ। ਉਹ ਕਹਿੰਦਾ ਕੋਈ ਗੱਲ ਨਹੀਂ। ਚੱਲ ਆਪਣੇ ਬੇਟੇ ਦੀ ਜਿੱਦ ਅੱਗੇ ਪਿਓ ਆ ਜਿਹੜਾ ਉਹ ਹਾਰ ਜਾਂਦਾ ਤੇ ਉਹਨੂੰ ਕਹਿੰਦਾ ਠੀਕ ਆ, ਉਹਨੂੰ ਵਾਹਵਾ ਸਾਰੇ ਪੈਸੇ ਦੇ ਦਿੰਦਾ ਵੀ ਜੇ ਤੈਨੂੰ ਇਹ ਲੱਗਿਆ ਟ੍ਰੇਨ ਦਾ ਸਫ਼ਰ ਤੈਨੂੰ ਨਹੀਂ ਠੀਕ ਤਾਂ ਤੂੰ ਗੱਡੀ ਕਰਵਾ ਲਈ, ਕੋਈ ਕੈਬ ਕਰਵਾ ਲਈ। ਚਲੋ ਵਰਿੰਦਰ ਆ ਜਿਹੜਾ ਉਹ ਪੈਸੇ ਜੇਬ ਦੇ ਵਿੱਚ ਪਾਉਂਦਾ ਤੇ ਰੇਲਵੇ ਸਟੇਸ਼ਨ 'ਤੇ ਆ ਜਾਂਦਾ। ਰੇਲਵੇ ਸਟੇਸ਼ਨ 'ਤੇ ਆ ਕੇ ਉਹ ਦਿੱਲੀ ਦੀ ਟ੍ਰੇਨ ਪੁੱਛਦਾ ਤੇ ਦਿੱਲੀ ਦੀ ਟ੍ਰੇਨ ਆ ਜਿਹੜੀ ਉਹਦੇ ਵਿੱਚ ਅੱਧਾ ਘੰਟਾ ਪਿਆ ਹੁੰਦਾ। ਚਲੋ ਉਹ ਟਿਕਟ ਲੈਂਦਾ ਤੇ ਬੈਠਦਾ, ਬੈਂਚ 'ਤੇ ਬਹਿ ਜਾਂਦਾ। ਜਿਵੇਂ ਬਾਕੀ ਲੋਕ ਟ੍ਰੇਨ ਦਾ ਇੰਤਜ਼ਾਰ ਕਰਦੇ ਆ, ਉਹ ਵੀ ਕਰਦਾ। ਆਸੇ-ਪਾਸੇ ਉਹ ਵੇਖਦਾ ਲੋਕਾਂ ਨੂੰ ਹਨਾ, ਵੀ ਕੋਈ ਆਪਣਾ ਸਮਾਨ ਬੰਨ੍ਹੀ ਆਉਂਦਾ, ਕੋਈ ਆਪਣੇ ਬਜ਼ੁਰਗ ਮਾਤਾ ਪਿਤਾ ਨੂੰ ਲਈ ਆਉਂਦਾ, ਕੋਈ ਆਪਣੇ ਬਿਮਾਰ ਬੱਚੇ ਨੂੰ ਲਈ ਆਉਂਦਾ। ਤੇ ਉਹ ਸੋਚਦਾ ਵੀ ਲੋਕ ਹਨਾ ਕਿੰਨੇ ਮਜਬੂਰ ਨੇ, ਜਦੋਂ ਕਿਸੇ ਦਾ ਬੱਚਾ ਬਿਮਾਰ ਹੋਵੇ ਜਾਂ ਮਾਤਾ ਪਿਤਾ ਬਿਮਾਰ ਹੋਣ ਤੇ ਟ੍ਰੇਨਾਂ 'ਚ ਲੈ ਕੇ ਜਾਣਾ ਪਵੇ ਤੇ ਬੜਾ ਔਖਾ ਕੰਮ ਆ। ਚਲੋ ਇੰਨੇ ਨੂੰ ਟ੍ਰੇਨ ਆ ਜਾਂਦੀ ਆ ਤੇ ਉਹ ਟ੍ਰੇਨ ਦੇ ਵਿੱਚ ਚੜ੍ਹ ਜਾਂਦਾ ਤੇ ਥੋੜ੍ਹੀ ਦੂਰ ਹੀ ਟ੍ਰੇਨ ਗਈ ਹੁੰਦੀ ਆ, ਉਹਨੂੰ ਨੀਂਦ ਆ ਜਾਂਦੀ ਆ। ਜਦੋਂ ਉਹਨੂੰ ਨੀਂਦ ਆਉਂਦੀ ਆ ਤੇ ਉਹ ਐਂ ਟੇਢਾ ਸਿਰ ਕਰਕੇ ਉੱਥੇ ਪੈ ਜਾਂਦਾ।
ਥੋੜ੍ਹੇ ਟਾਈਮ ਬਾਅਦ ਗੱਡੀ ਕਿਸੇ ਸਟੇਸ਼ਨ 'ਤੇ ਜਾ ਕੇ ਰੁਕਦੀ ਆ ਤੇ ਉੱਥੇ ਇੱਕ ਭਿਖਾਰਨ ਕੁੜੀ ਚੜ੍ਹਦੀ ਆ, ਜਿਹੜੀ ਕਿ ਭੀਖ ਮੰਗਦੀ ਆ। ਕੁੜੀ ਦੀ ਉਮਰ 24-25 ਸਾਲ ਦੀ ਹੁੰਦੀ ਆ, ਫਟੇ ਪੁਰਾਣੇ ਉਹਦੇ ਕੱਪੜੇ ਪਾਏ ਹੁੰਦੇ ਆ, ਪਰ ਕੁੜੀ ਬਹੁਤ ਸੋਹਣੀ ਹੁੰਦੀ ਆ। ਤੇ ਉਹ ਨਾ ਬਾਕੀਆਂ ਤੋਂ ਭੀਖ ਮੰਗਦੀ ਮੰਗਦੀ ਵਰਿੰਦਰ ਕੋਲ ਆਉਂਦੀ ਆ ਤੇ ਵਰਿੰਦਰ ਦੇ ਮੋਢੇ 'ਤੇ ਹੱਥ ਰੱਖ ਕੇ ਉਹਨੂੰ ਜਗਾ ਦਿੰਦੀ ਆ ਤੇ ਉਹਨੂੰ ਕਹਿੰਦੀ ਆ ਵੀ ਸਾਹਿਬ ਜੀ, ਕੁਛ ਪੈਸੇ ਦੇ ਦਿਓ। ਜਦੋਂ ਵਰਿੰਦਰ ਦੀ ਅੱਖ ਖੁੱਲ੍ਹਦੀ ਆ ਤੇ ਉਹ ਵੇਖਦਾ ਤੇ ਉਹਨੂੰ ਪਤਾ ਲੱਗ ਜਾਂਦਾ ਵੀ ਟਰੇਨ ਰੁਕੀ ਹੋਈ ਆ ਤੇ ਉਹ ਨਾ ਕੁੜੀ ਵੱਲ ਵੇਖਦਾ। ਕੁੜੀ ਦਾ ਚਿਹਰੇ 'ਤੇ ਜੋ ਮਾਸੂਮੀਅਤ ਸੀ, ਭਾਵੇਂ ਕਿ ਉਹਦੇ ਕੱਪੜੇ ਮੈਲੇ ਕੁਚੈਲੇ ਸੀ, ਬਹੁਤ ਗਰੀਬ ਲੱਗ ਰਹੀ ਸੀ ਉਹ, ਪਰ ਉਹਦੇ ਚਿਹਰੇ ਦੀ ਮਾਸੂਮੀਅਤ ਵਰਿੰਦਰ ਵੇਖਦਾ ਹੀ ਰਹਿ ਗਿਆ। ਵਰਿੰਦਰ ਨੇ 20 ਰੁਪਏ ਉਹਨੂੰ ਦਿੱਤੇ ਤੇ ਉਹ ਅੱਗੇ ਚਲੀ ਗਈ। ਉਹ ਤਾਂ ਚਲੀ ਗਈ, ਪਰ ਵਰਿੰਦਰ ਦਾ ਚੈਨ ਸੀ ਜਿਹੜਾ ਉਹ ਲੈ ਗਈ ਨਾਲ, ਕਿਉਂਕਿ ਵਰਿੰਦਰ ਪਹਿਲੀ ਨਜ਼ਰੇ ਹੀ ਉਸ ਕੁੜੀ ਨੂੰ ਪਸੰਦ ਕਰ ਬੈਠਾ ਸੀ। ਉਹਨੂੰ ਐਂ ਲੱਗਿਆ ਵੀ ਕਿੰਨੀ ਸੋਹਣੀ ਕੁੜੀ ਆ ਤੇ ਭੀਖ ਮੰਗਦੀ ਫਿਰਦੀ ਆ। ਉਸ ਤੋਂ ਬਾਅਦ ਉਹ ਉੱਠਦਾ, ਉੱਠ ਕੇ ਉਸ ਡੱਬੇ ਵੱਲ ਜਾਂਦਾ ਜਿੱਧਰ ਨੂੰ ਉਹ ਕੁੜੀ ਗਈ ਸੀ। ਜਾਂਦੇ ਜਾਂਦੇ ਉਹ ਵੇਖਦਾ ਵੀ ਉਹ ਕੁੜੀ ਅਗਲੇ ਡੱਬੇ ਦੇ ਵਿੱਚੋਂ ਭੀਖ ਮੰਗ ਰਹੀ ਸੀ ਤੇ ਉਹਦੇ ਪਿੱਛੇ ਜਾ ਕੇ ਕਹਿੰਦਾ ਕਿ ਮੈਡਮ ਜੀ, ਐਕਸਕਿਊਜ਼ ਮੀ। ਹੁਣ ਉਹਨੂੰ ਵਿਚਾਰੀ ਨੂੰ ਇੰਨੀ ਅੰਗਰੇਜ਼ੀ ਸਮਝ ਆਉਂਦੀ ਨਹੀਂ ਸੀ। ਉਹ ਕਹਿੰਦੀ, ਹਾਂਜੀ, ਤੁਸੀਂ ਮੈਨੂੰ ਬੁਲਾਇਆ? ਕਹਿੰਦਾ, ਹਾਂ, ਮੈਂ ਤੁਹਾਨੂੰ ਬੁਲਾਇਆ। ਤੇ ਤੁਸੀਂ ਭੀਖ ਕਿਉਂ ਮੰਗਦੇ ਹੋ? ਕਹਿੰਦੀ, ਮਤਲਬ ਕੀ ਹੈ ਤੁਹਾਡਾ ਕਹਿਣ ਦਾ? ਉਹ ਕਹਿੰਦਾ ਕਿ ਚੱਲ ਕੁਛ ਨਹੀਂ, ਐਂ ਕਹਿ ਕੇ ਹਟ ਜਾਂਦਾ ਤੇ ਆਪਣੀ ਜੇਬ ਦੇ ਵਿੱਚੋਂ 10,000 ਰੁਪਏ ਦੀ ਗੁੱਟੀ ਕੱਢਦਾ ਤੇ ਉਹਨੂੰ ਦੇ ਦਿੰਦਾ। ਉਹ ਇੰਨੇ ਸਾਰੇ ਪੈਸੇ ਵੇਖ ਕੇ ਕਹਿੰਦੀ ਵੀ ਨਹੀਂ, ਮੈਨੂੰ ਨਹੀਂ ਚਾਹੀਦੇ ਇੰਨੇ ਪੈਸੇ। ਉਹ ਕਹਿੰਦਾ, ਚੁੱਪ ਕਰਕੇ ਰੱਖ ਲਾ। ਚਲ ਉਹ ਪੈਸੇ ਫੜ ਲੈਂਦੀ ਆ ਤੇ ਉਸ ਤੋਂ ਬਾਅਦ ਉਹ ਖੁਸ਼ ਵੀ ਹੋ ਜਾਂਦੀ ਆ ਤੇ ਅਗਲੇ ਡੱਬੇ 'ਚੋਂ ਉਹ ਉਤਰ ਜਾਂਦੀ ਆ। ਇਹ ਡੱਬੇ ਦੀ ਖਿੜਕੀ 'ਚ ਖੜ੍ਹਦਾ ਤੇ ਉਹਨੂੰ ਵੇਖਦਾ, ਉਹ ਚੁੱਪਚਾਪ ਤੁਰ ਜਾਂਦੀ ਆ। ਤੇ ਚਲੋ ਉਸ ਤੋਂ ਬਾਅਦ ਇਹ ਆਪਣੀ ਸੀਟ 'ਤੇ ਆਉਂਦਾ, ਬਹਿ ਜਾਂਦਾ ਤੇ ਉਹਦੇ ਬਾਰੇ ਹੀ ਸੋਚਦਾ ਰਹਿੰਦਾ। ਦਿੱਲੀ ਪਹੁੰਚ ਜਾਂਦਾ, ਦਿੱਲੀ ਪਹੁੰਚ ਕੇ ਉੱਥੋਂ ਵਾਪਸ ਵੀ ਆ ਜਾਂਦਾ। ਉਸੇ ਰਾਤ ਵਾਪਸ ਆ ਕੇ, ਪਰ ਇੰਨੇ ਸਫ਼ਰ ਦੇ ਦੌਰਾਨ ਉਹਨੇ ਉਹ ਭਿਖਾਰਨ ਕੁੜੀ ਦਾ ਚਿਹਰਾ ਨਹੀਂ ਭੁੱਲਿਆ। ਉਹਨੂੰ ਐਂ ਲੱਗੇ ਵੀ ਕੁੜੀ ਜਿਹੜੀ ਉਹ ਮੇਰਾ ਦਿਲ ਲੈ ਗਈ ਲੁੱਟ ਕੇ, ਵੀ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਨੂੰ ਕੀ ਹੋ ਗਿਆ। ਤੇ ਚਲੋ ਉਸ ਆ ਕੇ ਨਾ ਉਹ ਆਪਣੇ ਦੋਸਤ ਨਾਲ ਗੱਲ ਕਰਦਾ, ਆਪਣੇ ਦੋਸਤ ਨੂੰ ਕਹਿੰਦਾ ਵੀ ਯਾਰ, ਮੈਨੂੰ ਤਾਂ ਵੀ ਪਤਾ ਨਹੀਂ ਕੀ ਹੋਇਆ, ਵੀ ਮੈਂ ਟਰੇਨ 'ਚ ਇੱਕ ਕੁੜੀ ਵੇਖੀ ਤੇ ਵੀ ਮੈਂ ਤਾਂ ਉਹਦੇ 'ਚ ਖੋ ਗਿਆ। ਉਹ ਕਹਿੰਦਾ, ਅੱਛਾ। ਉਹ ਕਹਿੰਦਾ, ਫਿਰ ਠੀਕ ਆ, ਤੈਨੂੰ ਕੁੜੀ ਉਹ ਪਸੰਦ ਆ ਗਈ। ਉਹ ਕਹਿੰਦਾ ਕਿ ਇਹੀ ਮੈਨੂੰ ਲੱਗਦਾ। ਕਹਿੰਦਾ, ਚੱਲ ਕੋਈ ਨਾ ਫਿਰ, ਜੇ ਕੁੜੀ ਪਸੰਦ ਆ ਗਈ ਘਰਦਿਆਂ ਨਾਲ ਗੱਲ ਕਰਕੇ ਵਿਆਹ ਕਰਾ ਲਈ, ਵੀ ਜਦੋਂ ਹੁਣ ਪਸੰਦ ਹੀ ਆ ਗਈ। ਇਸ ਤਰ੍ਹਾਂ ਉਹਨੂੰ ਮਜ਼ਾਕ ਕਰਦਾ। ਉਹ ਕਹਿੰਦਾ ਕਿ ਨਹੀਂ, ਪਹਿਲਾਂ ਕੁੜੀ ਦਾ ਘਰ-ਬਾਰ ਤਾਂ ਪਤਾ ਕਰ ਲਈਏ, ਤੂੰ ਮੇਰੇ ਨਾਲ ਚੱਲੇਂਗਾ? ਉਹ ਕਹਿੰਦਾ ਵੀ ਕੌਣ ਕੁੜੀ ਸੀ, ਕਿੱਥੇ ਮਿਲੀ ਸੀ? ਤਾਂ ਉਹ ਆਪਣੇ ਦੋਸਤ ਨੂੰ ਦੱਸਦਾ ਵੀ ਮੈਂ ਟਰੇਨ 'ਚ ਸਫ਼ਰ ਕਰਕੇ ਆਇਆ, ਵੀ ਉੱਥੇ ਭੀਖ ਮੰਗ ਰਹੀ ਸੀ।
ਤੇ ਆਪਣੇ ਦੋਸਤ ਦੀ ਇਹ ਗੱਲ ਸੁਣ ਕੇ ਉਹਦਾ ਦੋਸਤ ਕਹਿੰਦਾ ਵੀ ਤੂੰ ਕਮਾਲ ਦਾ ਯਾਰ, ਵੀ ਤੂੰ ਭੀਖ ਮੰਗਣ ਵਾਲੀ ਨੂੰ ਪਸੰਦ ਕਰ ਬੈਠਾ। ਉਹ ਕਹਿੰਦਾ ਦੇਖ ਯਾਰ, ਵੀ ਮੈਂ ਕੋਈ ਬਹਿਸਬਾਜ਼ੀ ਜਾਂ ਆਰਗੂਮੈਂਟ ਨਹੀਂ ਕਰਨੀ, ਨਾ ਮੈਂ ਕੋਈ ਦਲੀਲ ਦੇਣੀ ਆ, ਬਸ ਕੁੜੀ ਪਸੰਦ ਆ ਗਈ ਤੇ ਆ ਗਈ। ਉਹ ਕਹਿੰਦਾ ਚੱਲ ਕੋਈ ਨਾ। ਚਲੋ ਅਗਲੇ ਦਿਨ ਉਹ ਫਿਰ ਉਸੇ ਟਰੇਨ 'ਤੇ ਜਾਂਦਾ, ਉਸੇ ਟਰੇਨ ਦੇ ਟਾਈਮ 'ਤੇ ਉਹ ਕੁੜੀ ਉਹਨੂੰ ਨਹੀਂ ਮਿਲਦੀ। ਫਿਰ ਉਹ ਅਗਲੇ ਦਿਨ ਜਾਂਦਾ, ਲਗਾਤਾਰ ਉਹ 7 ਦਿਨ ਸਟੇਸ਼ਨ 'ਤੇ ਜਾਂਦਾ, ਪਰ ਉਹਨੂੰ ਉਹ ਕੁੜੀ ਨਹੀਂ ਮਿਲਦੀ। 8ਵੇਂ ਦਿਨ ਫਿਰ ਉਹ ਜਾਂਦਾ, ਹਾਰ ਨਹੀਂ ਮੰਨਦਾ, ਤੇ 8ਵੇਂ ਦਿਨ ਉਹੀ ਕੁੜੀ ਉਹਨੂੰ ਰੇਲਵੇ ਸਟੇਸ਼ਨ 'ਤੇ ਨਜ਼ਰ ਪੈਂਦੀ ਆ ਤੇ ਉਹ ਉਹਦੇ ਅੱਗੇ ਆ ਜਾਂਦਾ। ਉਹਨੂੰ ਕਹਿੰਦਾ ਹੈਲੋ, ਤੇ ਉਹ ਵੇਖ ਕੇ ਭਮੱਤਰ ਜਿਹੀ ਜਾਂਦੀ ਆ ਤੇ ਉਹ ਸੋਚਦੀ ਆ ਵੀ ਉਹੀ ਮੁੰਡਾ, ਤੇ ਉਹ ਸੋਚਦੀ ਆ ਵੀ ਇਹਨੇ ਮੈਨੂੰ 10,000 ਰੁਪਈਆ ਦਿੱਤਾ ਸੀ, ਕਿਤੇ ਲੈਣ ਤਾਂ ਨਹੀਂ ਆਇਆ। ਉਹ ਉੱਥੋਂ ਚੁੱਪਚਾਪ ਨਿਕਲ ਜਾਂਦੀ ਆ ਵੀ ਮੈਂ ਹੁਣ ਇਹਨੂੰ ਕਿੱਥੋਂ ਦੇਊਂ ਪੈਸੇ। ਚਲੋ ਉਹ ਇਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦਾ, ਪਰ ਇਹ ਉਹਦੀ ਗੱਲ ਨਹੀਂ ਸੁਣਦੀ, ਇਗਨੋਰ ਕਰ ਦਿੰਦੀ ਆ। ਤੇ ਭੀਖ ਮੰਗਣ ਦੀ ਬਜਾਏ ਉਹ ਨਾ ਉਹਦੇ ਮਤਲਬ ਇੱਕ ਸੁੰਨਸਾਨ ਰਸਤਾ ਜਿਹਾ ਹੁੰਦਾ, ਉੱਧਰ ਨੂੰ ਤੁਰ ਪੈਂਦੀ ਆ ਤੇ ਇਹ ਉਹਦੇ ਪਿੱਛੇ ਪਿੱਛੇ ਤੁਰਿਆ ਜਾਂਦਾ। ਤੇ ਉਹਨੂੰ ਪਤਾ ਲੱਗਦਾ, ਉਹ ਐਂ ਟੇਢੀ ਨਜ਼ਰ ਨਾਲ ਝਾਕਦੀ ਆ ਤੇ ਉਹ ਡਰ ਜਾਂਦੀ ਆ, ਉਹ ਭੱਜ ਲੈਂਦੀ ਆ। ਸੁੰਨਸਾਨ ਰਸਤੇ ਵਿੱਚ ਦੀ ਹੁੰਦੇ ਹੋਏ ਉਹ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਪਹੁੰਚਦੀ ਆ। ਉਸ ਪਿੰਡ ਦੇ ਵਿੱਚ ਉਹਨਾਂ ਦਾ ਇੱਕ ਪੁਰਾਣਾ ਜਿਹਾ ਘਰ ਸੀ, ਆਪਣੇ ਘਰ 'ਚ ਦਾਖਲ ਹੋ ਜਾਂਦੀ ਆ ਤੇ ਮੁੰਡਾ ਉਹਦੇ ਪਿੱਛੇ ਪਿੱਛੇ ਜਾ ਕੇ ਉਹਦੇ ਘਰ ਦੇ ਵਿੱਚ ਦਾਖਲ ਹੁੰਦਾ। ਇਹ ਵੀ ਦੇਖਦਾ ਵੀ ਉਹਨਾਂ ਦੇ ਘਰ ਦੇ ਵਿੱਚ ਇੱਕ ਬਜ਼ੁਰਗ ਜਿਹਾ ਬੰਦਾ ਪਿਆ ਹੁੰਦਾ, ਜਿਹਨੂੰ ਕਿ ਲਕਵਾ ਹੋਇਆ ਹੁੰਦਾ, ਤੇ ਇੱਕ ਔਰਤ ਬੈਠੀ ਹੁੰਦੀ ਹੈ ਜਿਹੜੀ ਕਿ ਇਹਦੀ ਮਾਂ ਲੱਗਦੀ ਹੁੰਦੀ ਆ। ਉਹ ਚੁੱਲ੍ਹੇ 'ਤੇ ਅੱਗ ਮਚਾ ਕੇ ਰੋਟੀਆਂ ਬਣਾ ਰਹੀ ਹੁੰਦੀ ਆ। ਤੇ ਇਹ ਜਾ ਕੇ ਆਪਣੀ ਮਾਂ ਨੂੰ ਕਹਿੰਦੀ ਆ ਵੀ ਮਾਂ, ਅੱਜ ਤਾਂ ਮੇਰੇ ਤੋਂ ਜ਼ਿਆਦਾ ਪੈਸੇ ਲਿਆਂਦੇ ਨਹੀਂ ਗਏ ਗੇ। ਉਹ ਕਹਿੰਦੀ ਵੀ ਕਿਉਂ, ਅੱਜ ਕੀ ਹੋ ਗਿਆ, ਵੀ ਜੇ ਤੂੰ ਪੈਸੇ ਨਹੀਂ ਲਿਆਈ ਤੇ ਤੇਰੇ ਪਿਓ ਦੀ ਦਵਾਈ ਕਿਵੇਂ ਆਊ? ਕਹਿੰਦੀ ਮਾਂ, ਬਸ ਮੇਰੀ ਮਜਬੂਰੀ ਹੋ ਗਈ। ਇਹ ਗੱਲ ਸੁਣ ਲੈਂਦਾ ਤੇ ਉਹਨੇ ਪੈਰੀਂ ਇਹ ਵਾਪਸ ਹੋ ਲੈਂਦਾ ਘਰ ਤੋਂ ਤੇ ਗੇਟ 'ਤੇ ਖੜ੍ਹ ਜਾਂਦਾ ਤੇ ਇਹ ਸੋਚਦਾ ਵੀ ਮੇਰੀ ਵਜ੍ਹਾ ਨਾਲ ਇਹ ਮੁੜ ਆਈ ਤੇ ਇਹਨੇ ਪੈਸੇ ਹੈ ਨਾ ਵੀ ਆਪਦੇ ਬਿਮਾਰ ਪਿਓ ਕਰਕੇ ਇਹ ਭੀਖ ਮੰਗਦੀ ਆ। ਤੇ ਉਸ ਤੋਂ ਬਾਅਦ ਚਲੋ ਇਹ ਨਾ ਬਾਹਰ ਆ ਕੇ ਖੜ੍ਹ ਜਾਂਦਾ ਤੇ ਕੁੜੀ ਦੀ ਮਾਂ ਕਹਿੰਦੀ ਵੀ ਚੱਲ ਤੂੰ ਐਂ ਕਰ ਫਿਰ ਫਟਾਫਟ ਨਾ ਜਿਹੜੀਆਂ ਮੱਝਾਂ ਨੇ ਉਹਨਾਂ ਨੂੰ ਪੱਠੇ ਪਾ ਦੇ। ਬਾਹਰਲੇ ਘਰ ਦੇ ਬਾਹਰਲੇ ਪਾਸੇ ਮੱਝਾਂ ਬੰਨੀਆਂ ਹੋਈਆਂ ਸੀ ਤੇ ਫਿਰ ਨਾ ਰਾਤ ਹੋ ਜਾਣੀ ਆ, ਪੱਠੇ ਖਾ ਲੈਣਗੀਆਂ, ਫਿਰ ਆਪਾਂ ਉਹਨਾਂ ਨੂੰ ਅੰਦਰ ਬੰਨ੍ਹ ਲਵਾਂਗੇ। ਚਲ ਇਹ ਜਾਂਦੀ ਆ, ਆਪਣੀ ਚੁੰਨੀ ਉੱਥੇ ਰੱਖਦੀ ਆ, ਟੋਕਰਾ ਚੱਕ ਕੇ ਤੂੜੀ ਪਾ ਕੇ ਤੇ ਉਹਨੂੰ ਜਦੋਂ ਪੱਠੇ ਪਾਉਣ ਜਾਂਦੀ ਆ ਤੇ ਇਹ ਮੁੰਡਾ ਜਿਹੜਾ ਉੱਥੇ ਹੀ ਖੜ੍ਹਾ ਹੁੰਦਾ ਵਰਿੰਦਰ, ਉਹਦੇ ਪਿੱਛੇ ਜਾਂਦਾ। ਤੇ ਜਦੋਂ ਉਹ ਵੇਖਦੀ ਆ ਹਨਾ ਤੇ ਅਚੰਭਿਤ ਰਹਿ ਜਾਂਦੀ ਆ। ਉਹ ਕਹਿੰਦੀ ਸਾਹਿਬ ਜੀ ਤੁਸੀਂ ਇੱਥੇ? ਕਹਿੰਦੀ ਮੈਨੂੰ ਪਤਾ ਤੁਸੀਂ ਮੇਰੇ ਤੋਂ ਪੈਸੇ ਮੰਗਦੇ ਹੋ 10,000, ਮੇਰੇ ਕੋਲੇ ਹੁਣ ਤਾਂ ਹੈ ਨਹੀਂ, ਪਹਿਲਾਂ ਤਾਂ ਦੇਖੋ ਮੈਂ ਮੰਗੇ ਨਹੀਂ ਸੀ, ਤੁਸੀਂ ਆਪਣੇ ਆਪ ਦਿੱਤੇ, ਤੇ ਹੁਣ ਮੇਰੇ ਕੋਲੇ ਹੈ ਵੀ ਨਹੀਂ, ਮੈਂ ਤੁਹਾਡੇ ਹੌਲੀ ਹੌਲੀ ਚੁਕਾ ਦੂੰਗੀ। ਉਹ ਕਹਿੰਦਾ ਵੀ ਨਹੀਂ, ਮੈਂ ਤੇਰੇ ਤੋਂ ਪੈਸੇ ਨਹੀਂ ਮੰਗ ਰਿਹਾ, ਮੈਂ ਤਾਂ ਵੈਸੇ ਹੀ ਤੇਰੇ ਬਾਰੇ ਹਾਲ ਚਾਲ ਜਾਣਨ ਆਇਆ, ਤੇਰਾ ਮਤਲਬ ਘਰ ਕਿੱਥੇ ਆ, ਤੂੰ ਭੀਖ ਕਿਉਂ ਮੰਗਦੀ ਆ, ਤੇਰੇ ਬਾਰੇ ਇਹ ਪਤਾ ਕਰਨਾ ਚਾਹੁੰਦਾ ਸੀ। ਉਹ ਕਹਿੰਦੀ ਤੁਸੀਂ ਕੀ ਲੈਣਾ? ਕਹਿੰਦਾ ਨਹੀਂ, ਮੈਂ ਤਾਂ ਵੈਸੇ ਹੀ ਆਇਆ ਸੀ, ਤੁਸੀਂ ਡਰੋ ਨਾ।
ਇੱਦਾਂ ਗੱਲ ਕਰਦੇ ਆ। ਤਾਂ ਕੁੜੀ ਦੀ ਮਾਂ ਜਿਹੜੀ, ਉਹਨੂੰ ਇੱਦਾਂ ਲੱਗਦਾ ਵੀ ਮੇਰੀ ਕੁੜੀ ਕਿਸੇ ਨਾਲ ਗੱਲ ਕਰ ਰਹੀ ਆ। ਉਹ ਰੋਟੀਆਂ ਬਣਾਉਂਦੀ ਬਣਾਉਂਦੀ ਉੱਠ ਕੇ ਆ ਜਾਂਦੀ ਆ ਤੇ ਜਦੋਂ ਉਹ ਵੇਖਦੀ ਆ ਵੀ ਇੱਕ ਸੋਹਣਾ ਸੁਨੱਖਾ ਮੁੰਡਾ ਹੈ ਨਾ ਮੇਰੀ ਕੁੜੀ ਦੇ ਕੋਲ ਖੜ੍ਹਾ, ਤੇ ਉਹ ਆ ਕੇ ਆਪਦੀ ਕੁੜੀ ਦੇ ਚਪੇੜ ਮਾਰਦੀ ਆ ਤੇ ਉਹਨੂੰ ਕਹਿੰਦੀ ਵੀ ਤੂੰ ਆ ਗਈ ਲੋਕਾਂ ਦੀਆਂ ਗੱਲਾਂ 'ਚ, ਇਹ ਮੁੰਡਾ ਤੇਰੇ ਕੋਲ ਕੀ ਕਰਦਾ ਖੜ੍ਹਾ? ਤੈਨੂੰ ਪਤਾ ਇਹੋ ਜਿਹੇ ਗੋਰੇ ਚਿੱਟੇ ਅਮੀਰ ਮੁੰਡੇ ਆ, ਉਹ ਸਾਡੇ ਵਰਗੇ ਗਰੀਬਾਂ ਨੂੰ, ਸਾਡੇ ਵਰਗੇ ਗਰੀਬਾਂ ਦੀ ਇੱਜ਼ਤ ਨੂੰ ਵਰਤਣ ਵਾਸਤੇ ਆਉਂਦੇ ਆ, ਤੂੰ ਇਹਦੇ ਨਾਲ ਗੱਲ ਕਿਉਂ ਕਰ ਰਹੀ ਆ? ਤਾਂ ਵਰਿੰਦਰ ਕਹਿੰਦਾ ਕਿ ਆਂਟੀ, ਵੀ ਇਹਦਾ ਕੋਈ ਕਸੂਰ ਨਹੀਂ, ਤੁਸੀਂ ਮੇਰੀ ਗੱਲ ਸੁਣੋ। ਉਹ ਕਹਿੰਦਾ ਵੀ ਤੁਹਾਨੂੰ ਐਂ ਕਿਉਂ ਲੱਗਦਾ ਵੀ ਅਮੀਰ ਮੁੰਡੇ ਆ ਜਿਹੜੇ ਉਹ ਗਰੀਬਾਂ ਦਾ ਫਾਇਦਾ ਚੁੱਕਦੇ ਆ? ਦੇਖੋ, ਮੈਂ ਤੁਹਾਡੀ ਕੁੜੀ ਨੂੰ ਟਰੇਨ 'ਚ ਵੇਖਿਆ, ਮੈਨੂੰ ਇਸ ਨਾਲ ਮੁਹੱਬਤ ਹੋ ਗਈ ਤੇ ਜੇ ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਕੱਲ੍ਹ ਨੂੰ ਮੈਂ ਇਹਦਾ ਇੰਤਜ਼ਾਰ ਕਰੂੰ, ਮੈਂ ਇਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਕੱਲ੍ਹ ਨੂੰ ਫਲਾਣੇ ਮੰਦਰ ਦੇ ਵਿੱਚ ਮੈਂ ਇੰਨੇ ਵਜੇ ਆ ਜਾਊਂ ਤੇ ਜੇ ਤੁਹਾਨੂੰ ਮਨਜ਼ੂਰ ਹੋਇਆ ਤਾਂ ਤੁਸੀਂ ਆਪਣੀ ਬੇਟੀ ਨੂੰ ਭੇਜ ਦੇਣਾ। ਇਹ ਕਹਿ ਕੇ ਉਹ ਚਲਿਆ ਜਾਂਦਾ। ਤੇ ਉਸ ਤੋਂ ਬਾਅਦ ਉਹ ਕੁੜੀ ਜਿਹੜੀ, ਉਹਦੀ ਮੰਮੀ ਹੈ ਨਾ ਸੋਚਦੀ ਆ ਵੀ ਇਹੋ ਜਿਹਾ ਮੁੰਡਾ ਕੌਣ ਹੋ ਸਕਦਾ ਗਾ ਜਿਹੜਾ ਹੈ ਨਾ ਮੇਰੀ ਧੀ ਨਾਲ ਐਂ ਵਿਆਹ ਕਰਾਉਣ ਨੂੰ ਤਿਆਰ ਆ। ਕੁੜੀ ਦਾ ਨਾਮ ਸੋਨੀਆ ਹੁੰਦਾ। ਤੇ ਅਗਲੇ ਦਿਨ ਉਹ ਆਪਣੀ ਧੀ ਨੂੰ ਕਹਿੰਦੀ ਆ ਕਿ ਸੋਨੀਆ, ਹੋ ਸਕਦਾ, ਕਹਿੰਦੀ, ਪਰਮਾਤਮਾ ਨੇ ਉਹ ਫਰਿਸ਼ਤਾ ਸੱਚੀ ਤੇਰੀ ਜ਼ਿੰਦਗੀ ਬਦਲਣ ਵਾਸਤੇ ਭੇਜਿਆ ਹੋਵੇ, ਵੀ ਜੇ ਉਹ ਅਮੀਰ ਘਰ ਦਾ ਮੁੰਡਾ ਗਾ ਤੇ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਤੈਨੂੰ ਕੀ ਹਰਜ ਆ, ਤੂੰ ਕਰਾ ਲਾ ਵਿਆਹ ਪੁੱਤ, ਤੇਰੀ ਜ਼ਿੰਦਗੀ ਤਾਂ ਸੰਵਰੂਗੀ, ਨਹੀਂ ਪਤਾ ਨਹੀਂ ਤੈਨੂੰ ਹੈ ਨਾ ਕਿਹੋ ਜਿਹਾ ਮੁੰਡਾ ਮਿਲੂਗਾ। ਤੇ ਉਹ ਕਹਿੰਦੀ ਵੀ ਮਾਂ, ਤੂੰ ਹੋਸ਼ 'ਚ ਹੈਗੀ ਆ ਵੀ ਤੂੰ ਮੈਨੂੰ ਕਿੰਨੀ ਵੱਡੀ ਗੱਲ ਕਹਿ ਰਹੀ ਆ? ਉਹ ਕਹਿੰਦੀ ਹਾਂ। ਉਹ ਕਹਿੰਦੀ ਜੇ ਮੈਂ ਵਿਆਹ ਕਰਾ ਲਿਆ ਤੇ ਮੇਰੇ ਪਿਓ ਦੀਆਂ ਦਵਾਈਆਂ ਦਾ ਖਰਚਾ? ਉਹ ਕਹਿੰਦੀ ਵੀ ਦੇਖ ਪੁੱਤ, ਤੇਰੇ ਪਿਓ ਦੀਆਂ ਦਵਾਈਆਂ ਦਾ ਖਰਚਾ ਤਾਂ ਕੱਢ ਲਾਂਗੇ ਕਿਸੇ ਨਾ ਕਿਸੇ ਤਰੀਕੇ, ਪਰ ਹੁਣ ਤੂੰ ਤਾਂ ਨਹੀਂ ਕੁਆਰੀ ਬੈਠਣਾ, ਵੀ ਹੋ ਸਕਦਾ ਤੇਰੀ ਕਿਸਮਤ ਬਦਲ ਜੇ। ਚਲੋ, ਅਗਲੇ ਦਿਨ 10 ਵਜੇ ਸੋਨੀਆ ਇੱਕ ਥੋੜ੍ਹਾ ਨਵਾਂ ਜਿਹਾ ਸੂਟ ਪਾਉਂਦੀ ਆ ਤੇ ਤਿਆਰ ਹੋ ਕੇ ਉਹ ਮੰਦਰ ਚਲੀ ਜਾਂਦੀ ਆ। ਤੇ ਉਸ ਤੋਂ ਪਹਿਲਾਂ ਵਰਿੰਦਰ ਉਹਦਾ ਇੰਤਜ਼ਾਰ ਕਰ ਰਿਹਾ ਹੁੰਦਾ ਤੇ ਉਹ ਸੋਨੀਆ ਨੂੰ ਦੇਖ ਕੇ ਭੱਜ ਕੇ ਖੜ੍ਹਾ ਹੋ ਜਾਂਦਾ ਤੇ ਉਹਨੂੰ ਕਹਿੰਦਾ, ਸੋਨੀਆ, ਸ਼ੁਕਰੀਆ ਤੂੰ ਆਈ, ਮੈਂ ਤੇਰਾ ਹੀ ਇੰਤਜ਼ਾਰ ਕਰ ਰਿਹਾ ਸੀ। ਉਸ ਤੋਂ ਬਾਅਦ ਉਹ ਮੰਦਰ ਦੇ ਵਿੱਚ ਜਾ ਕੇ ਉਹਦੀ ਮਾਂਗ ਦੇ ਵਿੱਚ ਸੰਧੂਰ ਭਰਦਾ ਤੇ ਉਹਨੂੰ ਕਹਿੰਦਾ ਵੀ ਅੱਜ ਤੋਂ ਤੂੰ ਮੇਰੀ ਪਤਨੀ ਆ। ਉਹ ਕਹਿੰਦੀ ਵੀ ਫਿਰ ਮੈਂ ਐਂ ਨਹੀਂ ਜਾਊਂਗੀ, ਵੀ ਮੈਂ ਪਿੰਡ ਵਾਲਿਆਂ ਦੀ ਸਹਿਮਤੀ ਦੇ ਨਾਲ ਤੇਰੇ ਨਾਲ ਜਾਊਂਗੀ, ਵੀ ਨਹੀਂ ਪਿੰਡ ਦੇ ਲੋਕਾਂ ਨੇ ਤਾਂ ਇਹ ਸੋਚਣਾ ਵੀ ਇਹਨਾਂ ਦੀ ਕੁੜੀ ਭੱਜ ਗਈ ਆ। ਤੇ ਚਲੋ ਉਹ ਉਹਦੇ ਨਾਲ ਮਤਲਬ ਇਸ ਤਰ੍ਹਾਂ ਹੈ ਨਾ ਸਿੰਪਲ ਜਿਹੀ ਮੈਰਿਜ ਕਰਕੇ ਤੇ ਉਹ ਪਿੰਡ 'ਚ ਆ ਜਾਂਦੇ ਆ। ਪਿੰਡ 'ਚ ਆ ਕੇ ਤੇ ਉਹ ਆਂਢ ਗੁਆਂਢ ਨੂੰ ਇਕੱਠਾ ਕਰਦੀ ਆ ਉਹਦੀ ਮਾਂ ਤੇ ਉਹ ਦੱਸਦੀ ਆ ਵੀ ਦੇਖੋ ਭਾਈ, ਇਹ ਮੁੰਡਾ ਮੇਰੀ ਕੁੜੀ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ ਤੇ ਇਹਨਾਂ ਨੇ ਵਿਆਹ ਕਰਾ ਲਿਆ, ਵੀ ਮੈਨੂੰ ਲੱਗਦਾ ਨਹੀਂ ਸੀ ਵੀ ਵਿਆਹ ਕਰਾਊ, ਵੀ ਪਰ ਇਹਨੂੰ ਮੇਰੀ ਕੁੜੀ ਪਸੰਦ ਆ ਗਈ ਤੇ ਵੀ ਦੇਖੋ ਮੈਂ ਆਪਣੀ ਰਜਾਮੰਦੀ ਨਾਲ ਆਪਦੀ ਧੀ ਦਾ ਵਿਆਹ ਕੀਤਾ। ਤੇ ਜਿਹੜੇ ਪਿੰਡ ਦੇ ਲੋਕ ਆ ਉਹ ਉਸ ਮੁੰਡੇ ਬਾਰੇ ਪੁੱਛਦੇ ਆ। ਉਹ ਦੱਸਦਾ ਗਾ ਹੈ ਨਾ ਵੀ ਮੈਂ ਫਲਾਣੇ ਸ਼ਹਿਰ ਦੇ ਵਿੱਚੋਂ ਆਇਆ ਗਾ ਤੇ ਵੀ ਮੇਰੇ ਪਾਪਾ ਜਿਹੜੇ ਬਿਜ਼ਨਸਮੈਨ ਨੇ, ਵੀ ਮੇਰੇ ਘਰੇ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਵੀ ਮੈਨੂੰ ਇਹਦੀ ਮਾਸੂਮੀਅਤ ਇੰਨੀ ਚੰਗੀ ਲੱਗੀ ਵੀ ਮੈਂ ਇਹਨੂੰ ਪਸੰਦ ਕਰਨ ਲੱਗਿਆ, ਵੀ ਮੈਂ ਇਹ ਨਹੀਂ ਸੀ ਹੈ ਨਾ ਚਾਹੁੰਦਾ ਵੀ ਲੋਕ ਇਹ 'ਤੇ ਉਂਗਲਾਂ ਉਠਾਉਣ, ਇਸ ਲਈ ਮੈਂ ਇਹਦੇ ਨਾਲ ਵਿਆਹ ਕਰ ਲਿਆ।
ਤੇ ਚਲੋ ਲੋਕ ਆ ਜਿਹੜੇ ਉਹਦਾ ਬੜਾ ਆਦਰ ਸਤਿਕਾਰ ਕਰਦੇ ਆ ਤੇ ਆਦਰ ਮਾਣ ਨਾਲ ਚਲੋ ਉਹ ਸੋਨੀਆ ਨੂੰ ਉਹਦੇ ਲੜ ਲਾ ਕੇ ਭੇਜ ਦਿੰਦੇ ਆ। ਤੇ ਵਰਿੰਦਰ ਕੀ ਕਰਦਾ, ਸੋਨੀਆ ਨੂੰ ਲੈ ਕੇ ਘਰ ਨਹੀਂ ਜਾਂਦਾ। ਉਹ ਉਸੇ ਸ਼ਹਿਰ ਦੇ ਵਿੱਚ ਇੱਕ ਉਹਨੇ ਮਕਾਨ ਆ ਜਿਹੜਾ ਉਹ ਰੈਂਟ ਤੇ ਲਿਆ, ਕਿਉਂਕਿ ਪਤਾ ਸੀ ਵੀ ਪੈਸਾ ਤਾਂ ਮੈਂ ਆਪਣੇ ਪਾਪਾ ਤੋਂ ਮੰਗ ਹੀ ਸਕਦਾ। ਰੈਂਟ ਤੇ ਲੈ ਕੇ ਉਹ ਸੋਨੀਆ ਨਾਲ ਉੱਥੇ ਰਹਿਣ ਲੱਗਦਾ ਤੇ ਸੋਨੀਆ ਨੂੰ ਕਹਿੰਦਾ, ਸੋਨੀਆ, ਮੈਂ ਆਪਣੇ ਘਰਦਿਆਂ ਨੂੰ ਮਨਾਉਣਾ ਚਾਹੁੰਦਾ ਤੇ ਮੈਨੂੰ ਪਤਾ ਵੀ ਮੇਰੇ ਘਰ ਦੇ ਮੰਨ ਜਾਣਗੇ, ਵੀ ਅਜੇ ਮੈਂ ਚਾਹੁੰਦਾ ਨਹੀਂ ਦੱਸਣਾ, ਵੀ ਜੇ ਪਹਿਲਾਂ ਹੀ ਆਪਾਂ ਇਹ ਰੌਲਾ ਪਾਇਆ ਤਾਂ ਘਰਦਿਆਂ ਨੇ ਮੰਨਣਾ ਨਹੀਂ, ਵੀ ਹੌਲੀ ਹੌਲੀ ਟਾਈਮ ਆਊਗਾ, ਮੈਂ ਤੇਰੀ ਬਹੁਤ ਰਿਸਪੈਕਟ ਕਰਦਾ, ਤੂੰ ਐਂ ਨਾ ਸੋਚੀਂ ਵੀ ਮੈਂ ਤੇਰੇ ਨਾਲ ਹੀ ਰਹੂੰਗਾ। ਉਹ ਕਹਿੰਦੀ ਵੀ ਮੰਮੀ ਪਾਪਾ ਉਡੀਕਣਗੇ। ਕਹਿੰਦਾ ਮੰਮੀ ਪਾਪਾ ਨੂੰ ਮੈਂ ਆਪੇ ਜਵਾਬ ਦੇ ਦੂੰ। ਚਲ ਉਸ ਤੋਂ ਬਾਅਦ ਹਨਾ ਉਹ ਆਪਣੇ ਮੰਮੀ ਪਾਪਾ ਨੂੰ ਕਹਿੰਦਾ ਵੀ ਮੈਂ ਅੱਗੇ ਪੜ੍ਹਨਾ ਚਾਹੁੰਦਾ ਤੇ ਮੇਰੇ ਦੋਸਤ ਨੇ ਇੱਕ ਫਲੈਟ ਲਿਆ ਤੇ ਮੈਂ ਉੱਥੇ ਰਹਿਣਾ। ਚਲੋ ਮਾਂ ਪਿਓ ਨੇ ਕਦੇ ਕੋਈ ਰੋਕ ਟੋਕ ਨਹੀਂ ਕੀਤੀ ਸੀ ਤੇ ਇੱਥੇ ਇਹ ਸੋਨੀਆ ਨਾਲ ਰਹਿੰਦਾ। ਸੋਨੀਆ ਦਾ ਬੜਾ ਖਿਆਲ ਰੱਖਦਾ, ਉਹਨੂੰ ਸੋਹਣੇ ਸੋਹਣੇ ਨਵੇਂ ਨਵੇਂ ਸੂਟ ਲੈ ਕੇ ਦਿੱਤੇ, ਨਵੀਆਂ ਨਵੀਆਂ ਚੀਜ਼ਾਂ ਲੈ ਕੇ ਦਿੱਤੀਆਂ। ਤੇ ਸੋਨੀਆ ਜਿਹੜੀ ਕਿ ਸੋਹਣੀ ਪਹਿਲਾਂ ਹੀ ਬਹੁਤ ਸੀ ਤੇ ਉਹ ਦਿਨਾਂ ਦੇ ਵਿੱਚ ਹੀ ਉਹਦਾ ਹਨਾ ਨਿਖਰ ਜਾਂਦੀ ਆ ਤੇ ਚਲੋ ਖੁਸ਼ੀ ਹੁੰਦੀ ਆ ਉਹਨੂੰ ਵੀ, ਵੀ ਮੈਨੂੰ ਕਿੰਨਾ ਵਧੀਆ ਘਰ ਵਾਲਾ ਮਿਲਿਆ। ਇਸ ਤਰ੍ਹਾਂ ਨਾ ਬਾਜ਼ਾਰ ਦੇ ਵਿੱਚ ਇੱਕ ਦਿਨ ਫਿਰਦਿਆਂ ਨੂੰ ਉਹਦੇ ਪਾਪਾ ਦਾ ਦੋਸਤ ਵੇਖ ਲੈਂਦਾ ਤੇ ਉਹ ਸ਼ਾਮ ਨੂੰ ਉਹਦੇ ਪਾਪਾ ਕੋਲ ਜਾਂਦਾ ਕਿ ਤੂੰ ਵਰਿੰਦਰ ਨੂੰ ਇਕੱਲੇ ਨੂੰ ਛੱਡ ਰੱਖਿਆ, ਵੀ ਬੱਚਿਆਂ ਨੂੰ ਪੜ੍ਹਾਉਣਾ ਜ਼ਰੂਰੀ ਆ ਪਰ ਇਕੱਲਿਆਂ ਨੂੰ ਨਹੀਂ ਛੱਡਣਾ ਚਾਹੀਦਾ, ਵੀ ਮੈਂ ਅੱਜ ਉਹਨੂੰ ਇੱਕ ਸੋਹਣੀ ਸੁਨੱਖੀ ਕੁੜੀ ਨਾਲ ਵੇਖਿਆ ਸੀ ਘੁੰਮਦੇ ਹੋਏ। ਸ਼ਾਮ ਨੂੰ ਵਰਿੰਦਰ ਦੇ ਪਾਪਾ ਵਰਿੰਦਰ ਨੂੰ ਫੋਨ ਕਰਦੇ ਆ ਤੇ ਉਹਨੂੰ ਕਹਿੰਦੇ ਆ ਕਿ ਪੁੱਤਰ ਦੇਖ, ਮੈਂ ਤੈਨੂੰ ਪੜ੍ਹਨ ਲਈ ਛੱਡਿਆ ਹੋਇਆ ਗਾ, ਪਰ ਮੈਂ ਸੁਣਿਆ ਤੂੰ ਕਿਸੇ ਕੁੜੀ ਨਾਲ ਘੁੰਮਦਾ ਸੀ, ਜੇ ਤੈਨੂੰ ਉਹ ਕੁੜੀ ਪਸੰਦ ਆ ਤੂੰ ਉਹਦੇ ਨਾਲ ਵਿਆਹ ਕਰਾ ਲਾ। ਉਹ ਕਹਿੰਦਾ ਕਿ ਨਹੀਂ ਪਾਪਾ, ਵੀ ਉਹ ਤਾਂ ਮੇਰੇ ਕਾਲਜ ਦੀ ਦੋਸਤ ਆ, ਉਹਨੂੰ ਵੀ ਅਸਾਈਨਮੈਂਟ ਬਣਾਉਣ ਲਈ ਕੁਛ ਚਾਹੀਦਾ ਸੀ, ਮੈਨੂੰ ਵੀ ਚਾਹੀਦਾ ਸੀ, ਅਸੀਂ ਤਾਂ ਇਕੱਠੇ ਬਾਜ਼ਾਰ ਚਲੇ ਗਏ। ਉਹ ਕਹਿੰਦਾ ਵੀ ਦੇਖ ਲੈ ਪੁੱਤ। ਕਹਿੰਦਾ ਕਿ ਕੋਈ ਗੱਲ ਨਹੀਂ ਪਾਪਾ, ਜਿੱਦਾਂ ਵੀ ਕੋਈ ਇੱਦਾਂ ਦੀ ਗੱਲ ਹੋਈ ਤਾਂ ਮੈਂ ਤੁਹਾਨੂੰ ਦੱਸ ਦੂੰ। ਚਲੋ ਉਹਦੇ ਪਿਓ ਨੇ ਉਹ 'ਤੇ ਕੋਈ ਬਹੁਤਾ ਸ਼ੱਕ ਨਹੀਂ ਕੀਤਾ, ਫੋਨ ਕੱਟਤਾ। ਤੇ ਉਸ ਤੋਂ ਬਾਅਦ ਸੋਨੀਆ ਉਹਨੂੰ ਕਹਿੰਦੀ ਵੀ ਮੈਨੂੰ ਇਹ ਲੱਗਦਾ ਵੀ ਤੁਹਾਨੂੰ ਘਰੇ ਗੱਲ ਕਰ ਲੈਣੀ ਚਾਹੀਦੀ ਆ, ਵੀ ਬਾਅਦ ਦੇ ਵਿੱਚ ਨਹੀਂ ਔਖਾ ਹੋਊਗਾ। ਤੇ ਚਲੋ ਥੋੜ੍ਹੇ ਜਿਹੇ ਦਿਨਾਂ ਬਾਅਦ ਵਰਿੰਦਰ ਦੀ ਮਾਂ ਦਾ ਫੋਨ ਆਉਂਦਾ ਤੇ ਕਹਿੰਦੀ ਆ ਵੀ ਪੁੱਤ ਤੂੰ ਤਾਂ ਜਿਉਂ ਗਿਆ, ਸਾਨੂੰ ਭੁੱਲ ਹੀ ਗਿਆ, ਮੁੜ ਕੇ ਤੂੰ ਸਾਨੂੰ ਮਿਲਣ ਨਹੀਂ ਆਇਆ ਤੇ ਤੂੰ ਮਿਲਣ ਆਈਂ। ਉਹ ਕਹਿੰਦਾ ਕਿ ਮਾਂ, ਮੈਂ ਮਿਲਣ ਤਾਂ ਆਊਂਗਾ, ਪਰ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਰਨੀ ਚਾਹੁੰਦਾ। ਮੈਂ ਨਾ ਮੇਰੇ ਕਾਲਜ ਦੀ ਹੀ ਇੱਕ ਕੁੜੀ ਨੂੰ ਪਸੰਦ ਕਰਦਾ ਤੇ ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ। ਉਹ ਕਹਿੰਦੇ ਕਿ ਕੋਈ ਗੱਲ ਨਹੀਂ ਪੁੱਤ, ਵੀ ਸਾਨੂੰ ਕੁੜੀ ਨਾਲ ਮਿਲਾ ਦੇ, ਜੇ ਸਾਨੂੰ ਕੁੜੀ, ਵੈਸੇ ਤਾਂ ਸਾਨੂੰ ਕੋਈ ਤਕਲੀਫ ਨਹੀਂ ਹੈ ਨਾ, ਵੀ ਤੂੰ ਸੋਚ ਸਮਝ ਕੇ ਹੀ ਕੁੜੀ ਨੂੰ ਪਸੰਦ ਕੀਤਾ ਹੋਊਗਾ, ਤੇ ਜੇ ਤੂੰ ਪਸੰਦ ਕੀਤਾ ਤਾਂ ਇੱਕ ਵਾਰੀ ਬਸ ਸਾਨੂੰ ਮਿਲਾ ਦੇ। ਉਹ ਕਹਿੰਦਾ ਠੀਕ ਆ। ਅਗਲੇ ਦਿਨ ਉਹ ਸੋਨੀਆ ਨੂੰ ਕਹਿੰਦਾ ਵੀ ਤੂੰ ਤਿਆਰ ਹੋ ਜੀਂ, ਸੰਧੂਰ ਹਜੇ ਨਾ ਭਰੀਂ, ਵੀ ਮੈਂ ਮੰਮੀ ਪਾਪਾ ਨਾਲ ਤੈਨੂੰ ਮਿਲਾਉਣਾ। ਚਲੋ ਉਸ ਤੋਂ ਬਾਅਦ ਉਹ ਆਪਣੇ ਮੰਮੀ ਪਾਪਾ ਨਾਲ ਸੋਨੀਆ ਨੂੰ ਮਿਲਾਉਂਦਾ ਤੇ ਉਹਦੇ ਮੰਮੀ ਪਾਪਾ ਨੂੰ ਕੁੜੀ ਪਸੰਦ ਆ ਜਾਂਦੀ ਆ। ਤੇ ਉਹ ਕੀ ਕਰਦੇ ਆ, ਉਹ ਮਤਲਬ ਆਪਣੇ ਮੁੰਡੇ ਦਾ ਵਿਆਹ ਰੱਖਦੇ ਆ। ਕਿਸੇ ਨੂੰ ਨਹੀਂ ਪਤਾ ਹੁੰਦਾ ਵੀ ਉਹਦਾ ਵਿਆਹ ਹੋਇਆ ਵਿਆ ਉਹਦੇ ਨਾਲ। ਤੇ ਚਲੋ ਉਹ ਕਹਿੰਦਾ ਕਿ ਨਹੀਂ ਪਾਪਾ, ਵੀ ਆਪਾਂ ਸਿੰਪਲ ਵਿਆਹ ਕਰਾਂਗੇ, ਪਹਿਲਾਂ ਤੁਸੀਂ ਐਂ ਕਰੋ ਵੀ ਅਸੀਂ ਵਿਆਹ ਕਰਾ ਲੈਂਦੇ ਹਾਂ ਤੇ ਉਸ ਤੋਂ ਬਾਅਦ 2 ਮਹੀਨੇ ਬਾਅਦ ਆਪਾਂ ਪਾਰਟੀ ਰੱਖਾਂਗੇ, ਰਿਸ਼ਤੇਦਾਰਾਂ ਨੂੰ ਬੁਲਾਵਾਂਗੇ, ਵੀ ਹਜੇ ਅਸੀਂ ਕੋਰਟ ਮੈਰਿਜ ਕਰਾਉਣਾ ਚਾਹੁੰਦੇ ਹਾਂ।
ਤੇ ਚਲੋ ਉਹਦੇ ਪਾਪਾ ਮੰਨ ਜਾਂਦੇ ਆ। ਹੁਣ ਕੋਰਟ ਮੈਰਿਜ ਤਾਂ ਵੈਸੇ ਉਹਨਾਂ ਦੀ ਹੋ ਹੀ ਚੁੱਕੀ ਸੀ, ਪਰ ਉਹਨੇ ਦੱਸਿਆ ਨਹੀਂ ਸੀ। ਤੇ ਚਲੋ ਉਹ ਅਗਲੇ ਦਿਨ ਹਨਾ ਆਪਣੇ ਮੰਮੀ ਪਾਪਾ ਨੂੰ ਲਿਜਾ ਕੇ ਮੰਦਿਰ ਦੇ ਵਿੱਚ ਫੇਰੇ ਕਰਦਾ, ਕਿਉਂਕਿ ਪਹਿਲਾਂ ਤਾਂ ਉਹਨੇ ਸਿਰਫ ਇਕੱਲਾ ਸੰਧੂਰ ਭਰਿਆ ਸੀ ਤੇ ਉਹਦੇ ਨਾਲ ਰਹਿੰਦਾ ਸੀ। ਚਲੋ ਫੇਰੇ ਫੂਰੇ ਹੋ ਕੇ ਉਹਦਾ ਵਿਆਹ ਜਿਹੜਾ ਹੋ ਜਾਂਦਾ ਤੇ ਉਸ ਤੋਂ ਬਾਅਦ ਸੋਨੀਆ ਜਿਹੜੀ ਉਹ ਆਪਣੇ ਸੱਸ ਸਹੁਰੇ ਦੇ ਨਾਲ ਆ ਕੇ ਰਹਿਣ ਲੱਗਦੀ ਆ। ਸੋਨੀਆ ਸਵੇਰੇ ਉੱਠਦੀ ਆ, ਉੱਠ ਕੇ ਸਾਰਿਆਂ ਦੇ ਪੈਰੀਂ ਹੱਥ ਲਾਉਂਦੀ ਆ, ਫਿਰ ਰਸੋਈ ਦੇ ਵਿੱਚ ਜਾ ਕੇ ਨਾਸ਼ਤਾ ਵਗੈਰਾ ਮਤਲਬ ਬਣਾਉਂਦੀ ਆ, ਘਰਦਿਆਂ ਦਾ ਖਿਆਲ ਰੱਖਦੀ ਆ। ਇੱਕ ਮਹੀਨੇ ਦੇ ਵਿੱਚ ਹੀ ਸੋਨੀਆ ਜਿਹੜੀ ਉਹ ਇਸ ਫੈਮਿਲੀ ਦੇ ਅਨੁਸਾਰ ਢਲ ਜਾਂਦੀ ਆ। ਤੇ ਸੋਨੀਆ ਦਾ ਜਿਹੜਾ ਸਹੁਰਾ ਸੀ ਉਹ ਬਹੁਤ ਵਾਰ ਕਹਿੰਦਾ ਵੀ ਸੋਨੀਆ, ਤੈਨੂੰ ਇੰਨਾ ਕੰਮ ਕਰਨ ਦੀ ਕੀ ਲੋੜ ਆ, ਆਪਣੇ ਘਰ ਨੌਕਰ ਚਾਕਰ ਹੈਗੇ ਤਾਂ ਹੈਗੇ ਆ। ਤਾਂ ਉਹ ਕਹਿ ਦਿੰਦੀ ਕਿ ਨਹੀਂ ਪਾਪਾ, ਨੌਕਰ ਚਾਕਰ ਵਾਲੀ ਗੱਲ ਹੋਰ ਹੁੰਦੀ ਆ, ਵੀ ਮੈਂ ਚਾਹੁੰਦੀ ਆ ਕਿ ਆਪਣੇ ਪਰਿਵਾਰ ਦੇ ਵਿੱਚ ਇਸੇ ਤਰ੍ਹਾਂ ਪਿਆਰ ਰਹੇ, ਵੀ ਮੈਨੂੰ ਕੰਮ ਕਰਨਾ ਵਧੀਆ ਲੱਗਦਾ। ਤੇ ਚਲੋ ਉਹ ਉਹਨਾਂ ਦਾ ਦਿਲ ਜਿੱਤ ਲੈਂਦੀ ਆ। ਤੇ ਜਦੋਂ ਉਹਦੇ 2 ਮਹੀਨੇ ਹੋ ਜਾਂਦੇ ਆ ਵਿਆਹ ਨੂੰ, ਤੇ ਫਿਰ ਵਰਿੰਦਰ ਦਾ ਪਾਪਾ ਕਹਿੰਦਾ ਵੀ ਪੁੱਤ ਹੁਣ ਆਪਾਂ ਹਨਾ ਇਹਨਾਂ ਦਾ ਵੀ ਤੁਹਾਡਾ ਚੰਗੀ ਤਰ੍ਹਾਂ ਵਿਆਹ ਕਰ ਦਈਏ, ਵੀ ਨਾਲੇ ਤੂੰ ਵਿਆਹ ਕਰਾ ਕੇ ਕੁੜੀ ਨੂੰ ਲੈ ਆਇਆ, ਨਾ ਮੁੜ ਕੇ ਇਹ ਕਦੇ ਆਪਣੇ ਪੇਕੇ ਗਈ ਆ, ਵੀ ਨਾ ਤੂੰ ਸਾਨੂੰ ਇਹਦੇ ਮਾਂ ਪਿਓ ਬਾਰੇ ਦੱਸਿਆ। ਤੇ ਉਹ ਕਹਿੰਦਾ ਕਿ ਪਾਪਾ, ਮੈਂ ਤੁਹਾਡੇ ਤੋਂ ਲੁਕੋ ਨਹੀਂ ਰੱਖਣਾ ਚਾਹੁੰਦਾ, ਦੇਖੋ ਤੁਹਾਨੂੰ ਕੁੜੀ ਪਸੰਦ ਆ ਨਾ? ਉਹ ਕਹਿੰਦੇ ਵੀ ਹਾਂ, ਬਹੁਤ ਪਸੰਦ ਆ, ਸਾਨੂੰ ਤਾਂ ਕੋਈ ਦਿੱਕਤ ਨਹੀਂ। ਕਹਿੰਦਾ ਪਰ ਇੱਕ ਗੱਲ ਆ ਜਿਹੜੀ ਮੈਂ ਤੁਹਾਡੇ ਤੋਂ ਲੁਕੋਈ ਆ, ਸੋਨੀਆ ਅਮੀਰ ਘਰ ਦੀ ਨਹੀਂ ਹੈਗੀ, ਇਹ ਤਾਂ ਇੱਕ ਭਿਖਾਰਨ ਸੀ ਜਿਹੜੀ ਕਿ ਟਰੇਨ ਦੇ ਵਿੱਚ ਭੀਖ ਮੰਗਦੀ ਸੀ। ਤੁਹਾਡੇ ਯਾਦ ਹੋਣਾ ਜਦੋਂ ਮੈਂ ਟਰੇਨ ਦਾ ਸਫ਼ਰ ਕਰਨਾ ਚਾਹੁੰਦਾ ਸੀ ਤਾਂ ਉਸ ਸਫ਼ਰ ਦੇ ਦੌਰਾਨ ਇਹ ਮੈਨੂੰ ਮਿਲੀ ਸੀ ਤੇ ਇਹਦੇ ਘਰ ਦੇ ਹਾਲਾਤ ਬਹੁਤ ਮਾੜੇ ਸੀ, ਇਸ ਕਰਕੇ ਮੈਂ ਇਹਦੇ ਨਾਲ ਤੁਹਾਨੂੰ ਦੱਸਣ ਤੋਂ ਪਹਿਲਾਂ ਹੀ ਵਿਆਹ ਕਰਾ ਲਿਆ ਸੀ। ਮੈਨੂੰ ਪਤਾ ਮੈਂ ਬਹੁਤ ਵੱਡੀ ਗਲਤੀ ਕੀਤੀ ਆ, ਲੁਕੋ ਵੀ ਰੱਖਿਆ, ਪਰ ਉਹਦੇ ਵਿੱਚ ਮੇਰੀ ਕੋਈ ਗਲਤ ਮਨਸ਼ਾ ਨਹੀਂ ਸੀ ਤੇ ਮੈਨੂੰ ਮਾਫ ਕਰ ਦਿਓ। ਉਹ ਕਹਿੰਦਾ ਵੀ ਕੋਈ ਗੱਲ ਨਹੀਂ ਪੁੱਤ, ਮੈਨੂੰ ਤਾਂ ਸੋਨੀਆ ਸਾਨੂੰ ਤਾਂ ਬੜੀ ਪਸੰਦ ਆ, ਹੋ ਸਕਦਾ ਅਮੀਰ ਘਰ ਦੀ ਕੁੜੀ ਆਪਣੇ ਨਾਲ ਇੰਨਾ ਐਡਜਸਟ ਹੀ ਨਾ ਕਰ ਸਕਦੀ, ਇਹ ਤਾਂ ਆਪ ਖਾਣਾ ਬਣਾਉਂਦੀ ਆ, ਆਪ ਸਾਰਾ ਕੰਮ ਕਰਦੀ ਆ। ਦੇਖ ਆਪਣੇ ਘਰੇ ਕੋਈ ਆਏਂ ਨਹੀਂ ਵੀ ਆਪਾਂ ਇਹਨੂੰ ਕੰਮ ਵਾਲੀ ਬਣਾ ਕੇ ਲਿਆਏ ਆ, ਪਰ ਨੂੰਹਾਂ ਧੀਆਂ ਜਦੋਂ ਰਸੋਈ ਦੇ ਕੰਮ ਆਪ ਕਰਦੀਆਂ ਨੇ ਤਾਂ ਘਰ ਦੇ ਵਿੱਚ ਬਰਕਤ ਹੁੰਦੀ ਆ ਤੇ ਸਾਨੂੰ ਕੋਈ ਤਕਲੀਫ ਨਹੀਂ, ਪਰ ਅਸੀਂ ਇਹਦੇ ਮਾਂ ਪਿਓ ਨੂੰ ਮਿਲਣਾ ਚਾਹੁੰਦੇ ਆ। ਫਿਰ ਅਗਲੇ ਦਿਨ ਉਹ ਚਾਰੇ ਜਣੇ ਹਨਾ ਗੱਡੀ 'ਚ ਬਹਿੰਦੇ ਆ ਤੇ ਵਰਿੰਦਰ ਉਹਨਾਂ ਨੂੰ ਹਨਾ ਸੋਨੀਆ ਦੇ ਘਰ ਲੈ ਕੇ ਜਾਂਦਾ। ਸੋਨੀਆ ਦੇ ਘਰ ਦੀ ਹਾਲਤ ਵੇਖ ਕੇ ਵਰਿੰਦਰ ਦੇ ਮੰਮੀ ਪਾਪਾ ਜਿਹੜੇ ਉਹ ਨਿਰਾਸ਼ ਜਿਹੇ ਹੋ ਜਾਂਦੇ ਆ। ਸੋਨੀਆ ਦੇ ਪਿਓ ਦੀ ਜੋ ਹਾਲਤ ਹੁੰਦੀ ਆ ਉਹਨੂੰ ਦੇਖ ਕੇ ਹੋਰ ਵੀ ਨਿਰਾਸ਼ਾ 'ਚ ਡੁੱਬ ਜਾਂਦੇ ਆ। ਚਲੋ ਗੱਲ ਕਰਦੇ ਆ ਤੇ ਸੋਨੀਆ ਦੀ ਮਾਂ ਜਿਹੜੀ ਉਹ ਡਰ ਜਾਂਦੀ ਆ ਵੀ ਮੇਰੇ ਧੀ ਨਾਲ ਇਹਨੇ ਵਿਆਹ ਕਰਾਇਆ ਤੇ ਇਹਦੇ ਮਾਂ ਪਿਓ ਆਏ ਆ, ਵੀ ਇਹਦਾ ਮਤਲਬ ਇਹ ਨਾਰਾਜ਼ ਨਾ ਹੋਣ। ਉਹ ਪਹਿਲਾਂ ਹੀ ਹੱਥ ਜੋੜ ਕੇ ਮਾਫੀ ਮੰਗ ਲੈਂਦੀ ਆ ਕਿ ਵੀਰ ਜੀ ਮਾਫ ਕਰਨਾ, ਵੀ ਅਸੀਂ ਹਨਾ ਕੋਈ ਮਤਲਬ ਤੁਹਾਡੇ ਮੁੰਡੇ ਨੂੰ ਅਮੀਰੀ ਦੇ ਤੌਰ ਤੇ ਨਹੀਂ ਅਪਣਾਇਆ, ਵੀ ਅਮੀਰ ਦੇਖ ਕੇ ਨਹੀਂ, ਵੀ ਉਹ ਤਾਂ ਤੁਹਾਡੇ ਮੁੰਡੇ ਨੇ ਸਾਡੀ ਕੁੜੀ ਦਾ ਹੱਥ ਮੰਗਿਆ ਤੇ ਅਸੀਂ ਇੰਨੇ ਕੁ ਸਵਾਰਥੀ ਜ਼ਰੂਰ ਹੋ ਗਏ ਵੀ ਹਾਂ ਸਾਡੀ ਕੁੜੀ ਸੌਖੀ ਰਹੂਗੀ, ਵੀ ਪਰ ਅਸੀਂ ਇੱਦਾਂ ਦਾ ਕੁਛ ਨਹੀਂ ਸੋਚਿਆ ਸੀ ਹਨਾ। ਤੇ ਉਹ ਕਹਿੰਦਾ ਕਿ ਭੈਣ ਜੀ ਤੁਸੀਂ ਤਾਂ ਸਾਨੂੰ ਗੱਲ ਹੀ ਨਹੀਂ ਕਰਨ ਦਿੱਤੀ, ਵੀ ਤੁਸੀਂ ਤਾਂ ਪਹਿਲਾਂ ਹੀ ਆਪਦਾ ਪੱਖ ਰੱਖਤਾ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਸਾਨੂੰ ਤਾਂ ਆਪਣੇ ਮੁੰਡੇ ਤੇ ਪ੍ਰਾਊਡ ਆ, ਵੀ ਹੋ ਸਕਦਾ ਅਸੀਂ ਅਮੀਰ ਕੁੜੀ ਲੱਭਦੇ ਤੇ ਉਹ ਸਾਡੀ ਫੈਮਿਲੀ 'ਚ ਇੰਨਾ ਐਡਜਸਟ ਨਾ ਕਰ ਸਕਦੀ।
ਤੇ ਚਲੋ ਉਸ ਤੋਂ ਬਾਅਦ ਉਹ ਸਾਰੇ ਜਣੇ ਖੁਸ਼ ਹੋ ਜਾਂਦੇ ਆ ਤੇ ਉਹ ਕਹਿੰਦੇ ਵੀ ਰਿਸ਼ਤੇਦਾਰਾਂ ਨੂੰ ਹਜੇ ਅਸੀਂ ਪਾਰਟੀ ਕਰਨੀ ਆ ਤੇ ਅਸੀਂ ਚਾਹੁੰਦੇ ਆ ਕਿ ਆਪਾਂ ਇਹਨਾਂ ਦੇ ਵਿਆਹ ਦੀ ਪਾਰਟੀ ਕਰੀਏ ਤੇ ਉਹਦੇ ਵਿੱਚ ਤੁਸੀਂ ਵੀ ਸ਼ਾਮਲ ਹੋਵੋ। ਤੇ ਚਲੋ ਫਿਰ ਉਹਦੇ ਹਨਾ ਵਰਿੰਦਰ ਦੇ ਪਾਪਾ ਜਿਹੜੇ ਉਹ ਕਾਫੀ ਅਮੀਰ ਹੁੰਦੇ ਨੇ, ਉਹਨਾਂ ਦੇ ਮਨ 'ਚ ਜਮਾਂ ਅਮੀਰੀ ਦਾ ਲਾਲਚ ਨਹੀਂ ਹੁੰਦਾ। ਉਹ ਪਹਿਲਾਂ ਤਾਂ ਇੱਕ ਚੰਗੇ ਡਾਕਟਰ ਤੋਂ ਸੋਨੀਆ ਦੇ ਪਿਓ ਦਾ ਟਰੀਟਮੈਂਟ ਸ਼ੁਰੂ ਕਰਵਾਉਂਦੇ ਨੇ। ਉਹਨਾਂ ਨੂੰ ਜ਼ਿਆਦਾ ਲਕਵਾ ਨਹੀਂ ਸੀ, ਪਰ ਇਲਾਜ ਦੇ ਥੋੜ੍ਹੇ ਉਹਦਾ ਹਨਾ ਜੋ ਸੀ ਪ੍ਰੋਬਲਮ, ਉਹ ਮੰਜੇ 'ਤੇ ਪਿਆ ਸੀ। ਤੇ ਫਿਰ ਉਹਨਾਂ ਨੂੰ ਸ਼ਹਿਰ ਦੇ ਵਿੱਚ ਹੀ ਜਿਹੜਾ ਫਲੈਟ ਇਹਨੇ ਕਿਰਾਏ 'ਤੇ ਲਿਆ ਹੁੰਦਾ ਵਰਿੰਦਰ ਨੇ, ਉਹੀ ਫਲੈਟ ਖਰੀਦ ਕੇ ਉਹ ਆਪਣੇ ਕੁੜਮਾਂ ਨੂੰ ਦਿੰਦਾ, ਕਿਉਂਕਿ ਸੋਨੀਆ ਸੀ ਜਿਹੜੀ, ਉਹਦੀਆਂ ਦੋ ਛੋਟੀਆਂ ਭੈਣਾਂ ਤੇ ਇੱਕ ਭਰਾ ਸੀ, ਤੇ ਜਿਨ੍ਹਾਂ ਦਾ ਖਰਚਾ ਸੋਨੀਆ ਦੇ ਮਾਂ-ਬਾਪ ਇੰਨਾ ਚੱਕਣ ਜੋਗੇ ਹੈ ਨਹੀਂ ਸੀ। ਫਿਰ ਵਰਿੰਦਰ ਦਾ ਪਿਓ ਉਹਨਾਂ ਨੂੰ ਘਰ ਲੈ ਕੇ ਦਿੰਦਾ, ਉਹਨਾਂ ਦਾ ਰਹਿਣ ਸਹਿਣ ਬਦਲਦਾ ਤੇ ਉਸ ਤੋਂ ਬਾਅਦ ਉਹ ਵਿਆਹ ਦੀ ਪਾਰਟੀ ਲਈ ਅਰੇਂਜਮੈਂਟ ਕਰਦਾ, ਇੱਕ ਵਧੀਆ ਰੈਸਟੋਰੈਂਟ, ਵਧੀਆ ਹੋਟਲ, ਤੇ ਫਿਰ ਸਾਰੇ ਰਿਸ਼ਤੇਦਾਰਾਂ ਨੂੰ ਬੁਲਾ ਕੇ ਉਹਨਾਂ ਦੇ ਵਿਆਹ ਦੀ ਪਾਰਟੀ ਕੀਤੀ ਜਾਂਦੀ ਆ। ਤੇ ਉਹ ਇਹੀ ਦੱਸਦਾ ਰਿਸ਼ਤੇਦਾਰਾਂ ਨੂੰ ਵੀ ਭਾਈ ਵਿਆਹ ਤਾਂ ਕੋਰਟ ਮੈਰਿਜ ਅਸੀਂ ਕਰਵਾਤੀ ਸੀਗੀ, ਕਿਉਂਕਿ ਬੱਚੇ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਅਸੀਂ ਉਦੋਂ ਨਹੀਂ ਸੀ ਚਾਹੁੰਦੇ ਇਕੱਠ ਕਰਨਾ, ਕਿਉਂਕਿ ਇਹਨਾਂ ਦੇ ਐਗਜ਼ਾਮ ਚੱਲ ਰਹੇ ਸੀ ਤੇ ਸਾਨੂੰ ਇਹ ਸੀ ਵੀ ਚਲੋ ਹਨਾ ਅਸੀਂ ਸਾਰੇ ਰਿਸ਼ਤੇਦਾਰਾਂ ਨੂੰ ਬੁਲਾਉਣਾ ਹੀ ਆ, ਹੁਣ ਆਪਦੇ ਇਕਲੌਤੇ ਬੇਟੇ ਦਾ ਵਿਆਹ ਐਂ ਤਾਂ ਕਰਨਾ ਨਹੀਂ। ਕੁਝ ਕੁ ਰਿਸ਼ਤੇਦਾਰ ਖੁਸ਼ ਹੁੰਦੇ ਆ, ਕੁਝ ਕੁ ਘੁਸਰ ਮੁਸਰ ਕਰਦੇ ਆ, ਕਿਉਂਕਿ ਆਦਤ ਹੁੰਦੀ ਆ ਲੋਕਾਂ ਨੂੰ, ਪਰ ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ ਕਿਉਂਕਿ ਉਹ ਆਪਣੇ ਘਰ ਦੇ ਵਿੱਚ ਵਧੀਆ ਖੁਸ਼ ਸੀ। ਤੇ ਇੱਧਰੋਂ ਸੋਨੀਆ ਹਨਾ, ਸੋਨੀਆ ਦੀ ਪੜ੍ਹਾਈ ਹੈ ਜਿਹੜੀ ਉਹ ਜਾਰੀ ਰੱਖੀ ਜਾਂਦੀ ਆ, ਕਿਉਂਕਿ ਸੋਨੀਆ 10 ਕੁ ਪੜ੍ਹੀ ਸੀ। ਉਸ ਤੋਂ ਬਾਅਦ ਉਹਦੀ ਪੜ੍ਹਾਈ ਕਰਵਾਈ ਜਾਂਦੀ ਆ ਤੇ ਸੋਨੀਆ ਨੂੰ ਇਹ ਕਿਹਾ ਜਾਂਦਾ ਵੀ ਤੂੰ ਜਿੰਨਾ ਵੀ ਕਮਾਵੇਂਗੀ, ਪੜ੍ਹ ਲਿਖ ਕੇ ਤੂੰ ਨੌਕਰੀ ਕਰੀਂ, ਜੋ ਤੂੰ ਕਮਾਵੇਂਗੀ ਉਹ ਤੂੰ ਆਪਣੇ ਮਾਂ ਪਿਓ ਨੂੰ ਦੇ ਸਕਦੀ ਆ, ਸਾਨੂੰ ਕੋਈ ਹਰਜ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਫਿਰ ਸੋਨੀਆ ਪਲੱਸ 2 ਕਰਦੀ ਆ। 2 ਸਾਲਾਂ ਦੇ ਵਿੱਚ ਪਲੱਸ 2 ਕਰਨ ਤੋਂ ਬਾਅਦ ਉਹ ਡਿਪਲੋਮਾ ਕਰਦੀ ਆ ਤੇ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਵਧੀਆ ਜੋਬ ਕਰਨ ਲੱਗ ਜਾਂਦੀ ਆ। ਤਨਖਾਹ ਭਾਵੇਂ ਬਹੁਤੀ ਨਹੀਂ ਸੀ, ਪਰ ਵਰਿੰਦਰ ਆਪਣੇ ਪਾਪਾ ਦਾ ਉਹ ਬਿਜ਼ਨਸ ਸਾਂਭ ਲੈਂਦਾ ਤੇ ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਫਿਰ ਵੀ ਉਹ ਸੋਨੀਆ ਨੂੰ ਹਨਾ ਪੈਸੇ ਦਿੰਦਾ ਰਹਿੰਦਾ ਵੀ ਆਪਣੇ ਮੰਮੀ ਪਾਪਾ ਨੂੰ ਦੇ ਦੇ, ਤੇ ਉਹਨੂੰ ਇਹ ਕਹਿੰਦਾ ਵੀ ਤੂੰ ਦੱਸਣਾ ਨਹੀਂ ਮੰਮੀ ਪਾਪਾ ਨੂੰ ਵੀ ਮੈਂ ਦਿੱਤੇ ਆ ਪੈਸੇ, ਤੁਸੀਂ ਇਹੀ ਕਹਿਣਾ ਵੀ ਮੈਂ ਆਪ ਕਮਾਉਣੀ ਆ, ਕਿਉਂਕਿ ਤੁਹਾਡੀ ਕਮਾਈ ਦਾ ਪੈਸਾ ਤਾਂ ਸ਼ਾਇਦ ਉਹ ਲੈ ਲੈਣ, ਉਹ ਵੀ ਮਜਬੂਰੀ 'ਚ ਲੈਣਗੇ, ਪਰ ਜੇ ਉਹਨਾਂ ਨੂੰ ਪਤਾ ਲੱਗਿਆ ਵੀ ਮੈਂ ਪੈਸੇ ਦਿੰਦਾ ਤਾਂ ਸ਼ਾਇਦ ਉਹਨਾਂ ਨੇ ਪੈਸੇ ਨਹੀਂ ਲੈਣੇ। ਵਧੀਆ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਸ਼ੁਰੂ ਹੁੰਦੀ ਆ ਤੇ ਸੋਨੀਆ ਦੇ ਨਾਲ ਨਾਲ ਉਹਦੇ ਮੰਮੀ ਪਾਪਾ ਤੇ ਭੈਣ ਭਰਾਵਾਂ ਦੀ ਜ਼ਿੰਦਗੀ ਵੀ ਬਦਲ ਜਾਂਦੀ ਆ। ਜਿਹੜੇ ਸਕੂਲ 'ਚ ਸੋਨੀਆ ਪੜ੍ਹਾਉਂਦੀ ਆ, ਉੱਥੇ ਉਹ ਆਪਣੇ ਭੈਣ ਭਰਾਵਾਂ ਨੂੰ ਵੀ ਪੜ੍ਹਨ ਲਾ ਲੈਂਦੀ ਆ। ਜਦੋਂ ਇੱਕ ਪਰਿਵਾਰ ਦੀ ਆਰਥਿਕ ਹਾਲਤ ਆ ਜਿਹੜੀ ਸੁਧਰ ਜਾਂਦੀ ਆ, ਤਾਂ ਪਰਿਵਾਰ ਦੇ ਜੋ ਹਾਲਾਤ ਹੁੰਦੇ ਆ, ਬੰਦੇ ਹੁੰਦੇ ਆ, ਉਹਦੇ ਪਰਿਵਾਰ ਦੇ ਵਿੱਚ ਜਿਹੜੇ ਮੈਂਬਰ ਰਹਿੰਦੇ ਹੁੰਦੇ ਆ, ਉਹਨਾਂ ਦੀ ਸਥਿਤੀ ਤੇ ਉਹਨਾਂ ਦੀ ਦਿੱਖ ਵੀ ਹੈ ਜਿਹੜੀ ਉਹ ਬਦਲ ਜਾਂਦੀ ਆ। ਤੇ ਸੋਨੀਆ ਦੇਖੋ ਜਿਹੜੀ ਕਿਸੇ ਟਾਈਮ ਟਰੇਨ ਦੇ ਵਿੱਚ ਭੀਖ ਮੰਗਦੀ ਸੀ, ਕਿਵੇਂ ਵਰਿੰਦਰ ਨੇ ਉਹਦੀ ਜ਼ਿੰਦਗੀ ਨੂੰ ਬਦਲਿਆ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।